ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਪਰਮਜੀਤ ਕੌਰ ਹੈ। ਮੈਂ ਤੁਹਾਡੇ ਵਾਸਤੇ ਫਿਰ ਇੱਕ ਕਹਾਣੀ ਲੈ ਕੇ ਆਈ ਹਾਂ। ਕਹਾਣੀ ਦਾ ਟਾਈਟਲ ਹੈ ਖਿਡੌਣਿਆਂ ਦਾ ਦਹੇਜ। ਹਾਂਜੀ, ਇੱਕ ਪਿੰਡ ਵਿੱਚ ਦੋ ਭਰਾ ਰਹਿੰਦੇ ਸੀਗੇ। ਇੱਕ ਭਰਾ ਗਰੀਬ ਸੀ, ਇੱਕ ਭਰਾ ਅਮੀਰ ਸੀ। ਗਰੀਬ ਭਰਾ ਦਾ ਮਕਾਨ ਕੱਚਾ ਸੀ, ਅਮੀਰ ਭਰਾ ਪਿੰਡ 'ਚੋਂ ਸਭ ਤੋਂ ਅਮੀਰ ਸੀ। ਗਰੀਬ ਭਰਾ ਦੇ ਘਰ ਵਿੱਚ ਇੱਕ ਉਹਦੀ ਵਹੁਟੀ ਤੇ ਇੱਕ ਧੀ ਰਹਿੰਦੀ ਸੀ ਤੇ ਅਮੀਰ ਭਰਾ, ਜਿਹੜਾ ਛੋਟਾ ਭਰਾ ਸੀ ਅਮੀਰ, ਉਹਦੇ ਘਰ 'ਚ ਦੋ ਬੇਟੇ ਤੇ ਉਹਦੀ ਵਹੁਟੀ ਰਹਿੰਦੀ ਸੀ ਤੇ ਦੋਨੋਂ ਭਰਾਵਾਂ ਦਾ ਪਿਆਰ ਬਹੁਤ ਗੂੜ੍ਹਾ ਸੀ। ਧੀਰੇ ਧੀਰੇ ਬੱਚੇ ਵੱਡੇ ਹੁੰਦੇ ਨੇ ਤੇ ਵੱਡੇ ਭਰਾ ਦੀ ਵਹੁਟੀ ਕਹਿੰਦੀ ਹੈ ਕਿ ਨਾ, ਹੁਣ ਸਾਡੀ ਧੀ ਜਵਾਨ ਹੋ ਗਈ ਹੈ, ਅਸੀਂ ਇਹਦਾ ਵਿਆਹ ਕਰ ਦਈਏ। ਉਹ ਕਹਿੰਦਾ, ਕੋਈ ਗੱਲ ਨਹੀਂ, ਅਸੀਂ ਛੋਟੇ ਭਰਾ ਨਾਲ ਗੱਲ ਕਰਦਾ ਮੈਂ ਤੇ ਫਿਰ ਅਸੀਂ ਕੋਈ ਮੁੰਡਾ ਵੇਖ ਕੇ ਇਹਦਾ ਵਿਆਹ ਕਰ ਦਿੰਦੇ ਹਾਂ। ਉਹ ਜਾਂਦਾ ਹੈ ਤੇ ਆਪਣੇ ਭਰਾ ਨੂੰ ਮਿਲਦਾ ਹੈ ਤੇ ਗੱਲ ਕਰਦਾ ਹੈ ਕਿ ਐਵੇਂ ਵੀ ਮੇਰੀ ਵਹੁਟੀ ਨੇ ਕਿਹਾ ਕਿ ਹੁਣ ਧੀ ਜਵਾਨ ਹੋ ਗਈ ਹੈ, ਇਹਦੇ ਵਾਸਤੇ ਮੁੰਡਾ ਵੇਖੀਏ। ਉਹ ਕਹਿੰਦਾ, ਬਾਈ, ਕੋਈ ਗੱਲ ਨਹੀਂ, ਇਹ ਕਿਹੜੀ ਗੱਲ ਕਹਿ ਤੀ, ਉਹ ਤੇ ਸਾਡੀ ਵੀ ਧੀ ਹੈ, ਤੂੰ ਇਹਦੀ ਟੈਨਸ਼ਨ ਨਾ ਲੈ, ਅਸੀਂ ਮੁੰਡਾ ਅੱਛਾ ਜਿਹਾ ਲੱਭ ਕੇ ਇਹਦਾ ਵਿਆਹ ਕਰ ਦਾਂਗੇ। ਥੋੜ੍ਹੇ ਦਿਨ ਬੀਤਦੇ ਨੇ, ਉਹ ਮੁੰਡੇ ਦੇਖਦੇ ਹੈ, ਦੇਖਾ ਦਿਖਾਈ ਹੁੰਦੀ ਹੈ, ਰਿਸ਼ਤਾ ਪੱਕਾ ਹੋ ਜਾਂਦਾ ਹੈ। ਕਿਉਂਕਿ ਵੱਡੇ ਭਰਾ ਦਾ ਮਕਾਨ ਕੱਚਾ ਸੀ, ਉੱਥੇ ਦੇਖਾ ਦਿਖਾਈ ਨਹੀਂ ਹੋ ਸਕਦੀ ਸੀ ਤੇ ਜਿਹੜਾ ਛੋਟਾ ਭਰਾ ਸੀ, ਉਹਦੇ ਘਰ ਹੀ ਦੇਖਾ ਦਿਖਾਈ ਹੋਈ ਸੀ। ਤੇ ਜਦੋਂ ਚਲੋ ਰਿਸ਼ਤਾ ਤੈਅ ਹੋ ਗਿਆ, ਵਿਆਹ ਦੇ ਦਿਨ ਵੀ ਨੇੜੇ ਆ ਗਏ। 2 ਦਿਨ ਪਹਿਲੇ ਲੜਕੇ ਵਾਲੇ ਆ ਕੇ ਕਹਿੰਦੇ ਨੇ, ਸਾਨੂੰ ਦਹੇਜ ਚਾਹੀਦਾ ਹੈ। ਦਹੇਜ ਵਿੱਚ ਸਾਨੂੰ ਸਕੂਟਰ, ਫਰਿੱਜ, ਟੀਵੀ, ਬੈਲਗਾੜੀ ਔਰ ਜਿੰਨਾ ਵੀ ਸਮਾਨ ਚਾਹੀਦਾ ਸੀ, ਉਹ ਬੋਲ ਦਿੰਦੇ ਨੇ। ਉਹ ਕਹਿੰਦਾ ਹੈ, ਕੁੜੀ ਦਾ ਚਾਚਾ, ਕੋਈ ਗੱਲ ਨਹੀਂ, ਅਸੀਂ ਦੇਵਾਂਗੇ ਜੀ, ਸਾਰਾ ਸਮਾਨ ਦੇਵਾਂਗੇ, ਤੁਸੀਂ ਬਰਾਤ ਲੈ ਕੇ ਆਓ। ਵਿਆਹ ਵਾਲਾ ਦਿਨ ਵੀ ਆ ਜਾਂਦਾ ਹੈ, ਉਹ ਬਰਾਤ ਲੈ ਕੇ ਆ ਜਾਂਦੇ ਨੇ। ਬਰਾਤ ਆ ਜਾਂਦੀ ਹੈ ਤੇ ਮੁੰਡੇ ਦਾ ਪਿਓ ਕਹਿੰਦਾ ਹੈ ਕਿ ਨਹੀਂ, ਸਾਨੂੰ ਨਾ ਹੁਣ ਦਹੇਜ ਦਿਓ। ਉਹ ਕਹਿੰਦਾ, ਨਹੀਂ, ਪਹਿਲੇ ਆਓ ਤੁਸੀਂ, welcome ਕਰੋ, ਫੇਰ ਹੋ ਜਾ। ਦਹੇਜ ਤਿਆਰ ਬੈਠਾ ਹੈ ਕਮਰੇ 'ਚ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਪੂਰਾ ਦਹੇਜ ਦੇ ਕੇ ਹੀ ਤੋਰਾਂਗੇ। ਉਹ ਕਹਿੰਦਾ, ਕੋਈ ਗੱਲ ਨਹੀਂ। ਚਲੋ, ਮਿਲਣੀ ਹੋ ਜਾਂਦੀ ਹੈ ਤੇ ਉਹ ਅੰਦਰ ਆ ਜਾਂਦੇ ਨੇ। ਅੰਦਰ ਆਉਂਦੇ ਨੇ, ਜੈਮਾਲਾ ਹੁੰਦੀ ਹੈ ਤੇ ਫੇਰਿਆਂ ਦਾ ਟਾਈਮ ਹੋ ਜਾਂਦਾ ਹੈ। ਧੀਰੇ ਧੀਰੇ ਜਦ ਫੇਰੇ ਹੋਣ ਲੱਗਦੇ ਨੇ, ਫਿਰ ਲੜਕੇ ਦਾ ਪਿਓ ਕਹਿੰਦਾ, ਨਹੀਂ, ਸਾਨੂੰ ਦਹੇਜ ਦਿਓ ਤਾਂ ਹੀ ਵਿਆਹ ਪੂਰਾ ਹੋਊ। ਲੜਕੀ ਦਾ ਚਾਚਾ ਕਹਿੰਦਾ ਹੈ ਕਿ ਨਹੀਂ, ਪਹਿਲਾਂ ਫੇਰੇ ਹੋਣਗੇ, ਵਿਆਹ ਮੁਕੰਮਲ ਹੋਊਗਾ, ਫਿਰ ਹੀ ਮੈਂ ਦਹੇਜ ਦੇਵਾਂਗਾ। ਉਹ ਚਾਬੀ ਪਈ ਹੈ, ਤੁਸੀਂ ਚਾਬੀ ਰੱਖ ਲਓ। ਉਹ ਕਮਰਾ ਲੌਕ ਪਿਆ, ਉੱਥੇ ਤਾਲਾ ਲੱਗਿਆ ਹੋਇਆ, ਜਿੰਦਰਾ ਲੱਗਿਆ ਹੋਇਆ। ਤੁਹਾਨੂੰ ਪੂਰਾ ਹੀ ਦਹੇਜ ਮਿਲੇਗਾ। ਜਿਹੜੀ ਚੀਜ਼ਾਂ ਤੁਸੀਂ ਮੰਗੀਆਂ ਸੀ, ਉਹ ਤੋਂ ਵੱਧ ਹੀ ਮਿਲਣਗੇ, ਘੱਟ ਨਹੀਂ ਮਿਲਣਗੇ। ਲੜਕੇ ਦਾ ਪਿਓ ਵੀ ਵਿਸ਼ਵਾਸ ਕਰ ਲੈਂਦਾ ਹੈ ਤੇ ਫੇਰੇ ਮੁਕੰਮਲ ਹੋ ਜਾਂਦੇ ਨੇ। ਧੀਰੇ ਧੀਰੇ ਵਿਆਹ ਪੂਰਾ ਹੋ ਜਾਂਦਾ ਹੈ। ਜਦ ਡੋਲੀ ਤੁਰਨ ਲੱਗਦੀ ਹੈ, ਉਹ ਕਹਿੰਦਾ, ਦਹੇਜ। ਕਹਿੰਦਾ, ਕੋਈ ਗੱਲ ਨਹੀਂ। ਉਹ ਚਾਬੀ ਲੈ ਕੇ ਆਪਣੀ ਵਹੁਟੀ ਨੂੰ ਦਿੰਦਾ ਹੈ, ਜਾ ਸਾਰਾ ਸਮਾਨ ਲੈ ਆ। ਤੇ ਉਹ ਜਾਂਦੀ ਹੈ ਅੰਦਰ, ਤਾਲਾ ਖੋਲ੍ਹਦੀ ਹੈ ਜਿੰਦਰਾ, ਤੇ ਅੰਦਰ ਜਾਂਦੀ ਹੈ ਤੇ ਦੋ ਥਾਲ ਫੜ ਕੇ ਲਿਆਂਦੀ ਹੈ। ਤੇ ਉਹ ਥਾਲ ਕੱਪੜੇ ਨਾਲ ਢੱਕੇ ਹੁੰਦੇ ਨੇ। ਲੜਕੇ ਦਾ ਪਿਓ ਕਹਿੰਦਾ, ਇਹ ਕੀ? ਕਹਿੰਦਾ, ਕੱਪੜਾ ਚੱਕ ਕੇ ਦੇਖੋ। ਜਦੋਂ ਕੱਪੜਾ ਚੱਕਦੇ ਨੇ ਤੇ ਉਹਦੇ ਵਿੱਚ ਖਿਲੌਣੇ ਪਏ ਹੁੰਦੇ ਨੇ, ਛੋਟਾ ਜਿਹਾ ਸਕੂਟਰ, ਛੋਟਾ ਸਾ ਟੀਵੀ, ਛੋਟਾ ਕੂਲਰ, ਛੋਟੀ ਛੋਟੇ ਸਾਰਾ ਸਮਾਨ ਜੋ ਉਹਨਾਂ ਨੇ ਮੰਗਿਆ ਹੁੰਦਾ ਹੈ, ਉਹ ਸਾਰਾ ਪਿਆ ਪਿਆ ਹੁੰਦਾ ਹੈ। ਉਹ ਕਹਿੰਦਾ, ਇਹ ਤੇ ਖਿਲੌਣੇ ਹੈਗੇ ਖੇਡਣ ਵਾਲੇ ਮੇਰਾ ਤੇ। ਕਹਿੰਦਾ, ਤੁਸੀਂ ਖਿਲੌਣੇ, ਦਹੇਜ ਮੰਗਿਆ ਸੀ, ਇਹ ਨਹੀਂ ਕਿਹਾ ਸੀ ਹਕੀਕਤ ਦਾ। ਤੇ ਇਹ ਕਹਿੰਦਾ, ਮੈਂ ਵਿਆਹ ਨਹੀਂ ਹੋਣ ਦੇਣਾ। ਉਹ ਕਹਿੰਦਾ, ਵਿਆਹ ਤੇ ਹੋ ਚੁੱਕਿਆ, ਫੇਰੇ ਵੀ ਹੋ ਚੁੱਕੇ ਨੇ, ਪੂਰੀ ਬਰਾਦਰੀ, ਪਿੰਡਾਂ ਦੇ ਸਰਪੰਚ ਵੀ ਹੈਗੇ ਨੇ, ਤੁਸੀਂ ਹੁਣ ਵਿਆਹ ਤੋਂ ਨਾਂਹ ਨੁੱਕਰ ਨਹੀਂ ਕਰ ਸਕਦੇ। ਮੇਰਾ ਭਰਾ ਗਰੀਬ ਸੀ ਤੇ ਮੈਂ ਆਪਣੀ ਧੀ ਸਮਝ ਕੇ ਉਹਦਾ ਵਿਆਹ ਕੀਤਾ ਹੈ, ਤੇ ਤੁਸੀਂ ਹੁਣ ਦਹੇਜ ਦੀ ਮੰਗ ਕਰਤੀ ਐਟ ਏ ਟਾਈਮ, ਜਦ ਸਾਰੇ ਇੰਤਜ਼ਾਮ ਹੋ ਗਏ ਸੀ 2 ਦਿਨ ਪਹਿਲਾਂ। ਮੇਰਾ ਭਰਾ ਕਿੱਥੋਂ ਲਿਆਂਦਾ? ਤੁਸੀਂ ਗਲਤ ਕੀਤਾ। ਅਸੀਂ ਚੀਜ਼ਾਂ ਦੇਣੀਆਂ, ਆਪਣੀ ਧੀ ਨੂੰ ਦੇਣੀਆਂ, ਤੁਹਾਨੂੰ ਨਹੀਂ ਦੇਣੀਆਂ। ਉਹ ਬੜਾ ਸ਼ਰਮਿੰਦਾ ਹੁੰਦਾ ਹੈ, ਕਹਿੰਦਾ ਕਿ ਅਸੀਂ ਆਪਣੀ ਧੀ ਪਾਲ ਪੋਸ ਕੇ ਤੁਹਾਨੂੰ ਦੇ ਰਹੇ ਹਾਂ, ਤੁਹਾਡਾ ਵੀ ਫਰਜ਼ ਹੈ ਕਿ ਉਹਨੂੰ ਨੂੰਹ ਦੀ ਜਗ੍ਹਾ ਧੀ ਮੰਨ ਕੇ ਲੈ ਕੇ ਜਾਓ। ਉਹ ਸ਼ਰਮਿੰਦਾ ਹੋ ਕੇ ਮਾਫੀ ਮੰਗਦਾ ਸਾਰੀ ਬਰਾਦਰੀ ਦੇ ਅੱਗੇ ਤੇ ਉਹ ਜਾਂਦਾ ਹੈ। ਉਹ ਕਹਿੰਦਾ, ਰੁਕੋ ਕੁੜੀ ਦਾ ਚਾਚਾ, ਹੁਣ ਅਸੀਂ ਆਪਣੀ ਧੀ ਨੂੰ ਉਪਹਾਰ ਦੇਵਾਂਗੇ। ਜੋ ਚੀਜ਼ ਉਹਨਾਂ ਨੇ ਮੰਗੀ ਸੀ, ਉਹ ਸਾਰੀ ਚੀਜ਼ਾਂ ਉਹਨਾਂ ਨੂੰ ਦਿੰਦਾ ਹੈ ਤੇ ਖੁਸ਼ੀ-ਖੁਸ਼ੀ ਤੋਰਦਾ ਹੈ। ਇਸ ਕਹਾਣੀ ਦਾ ਸ਼ੀਰਸ਼ਕ ਇਹ ਹੈ ਕਿ ਸਾਨੂੰ ਕਦੇ ਵੀ ਕਿਸੇ ਤੋਂ ਉਮੀਦ ਨਹੀਂ ਰੱਖਣੀ ਚਾਹੀਦੀ, ਕਿਉਂਕਿ ਵਾਹਿਗੁਰੂ ਪਰਮਾਤਮਾ ਸਾਨੂੰ ਸਾਡੀ ਜ਼ਰੂਰਤ ਦੇ ਮੁਤਾਬਿਕ ਸਾਰੀ ਚੀਜ਼ ਮੁਕੰਮਲ ਕਰਾ ਦਿੰਦੇ ਨੇ। ਤੇ ਵਾਹਿਗੁਰੂ ਤੋਂ ਹੀ ਸਾਰੀ ਚੀਜ਼ ਮੰਗਣੀ ਚਾਹੀਦੀ, ਕਿਸੇ ਬੰਦੇ ਤੇ ਸਾਨੂੰ ਆਸ ਨਹੀਂ ਰੱਖਣੀ ਚਾਹੀਦੀ। ਉਮੀਦ ਹੈ ਕਿ ਤੁਹਾਨੂੰ ਇੱਕ ਛੋਟੀ ਜਿਹੀ ਕਹਾਣੀ ਬਹੁਤ ਹੀ ਪਸੰਦ ਆਏਗੀ। ਸਾਡੇ ਚੈਨਲ Right Now ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ।